ਹਾਂਜੀ ਦੋਸਤੋ, ਮੈਂ Mandeep Singh dalio Murrah dairy farm YouTube channel 'ਤੇ ਸਵਾਗਤ ਆ ਸਾਰਿਆਂ ਦਾ। ਅੱਜ ਆਪਾਂ ਪਿੰਡ ਘਰਾਂਗਣੇ, ਜ਼ਿਲ੍ਹਾ ਮਾਨਸਾ, ਮੂਸੇ ਵਾਲੇ ਦੇ ਬਿਲਕੁਲ, ਮੂਸੇ ਵਾਲੇ ਪਿੰਡ ਦੇ ਨਾਲ ਬਿਲਕੁਲ ਪਿੰਡ ਹੈ ਘਰਾਂਗਣਾ, ਗਾਗੋਵਾਲ ਘਰਾਂਗਣਾ ਮੂਸੇ ਵਾਲੇ ਦੇ ਨਾਲ ਹੀ ਰਹਿ ਜਾਂਦਾ ਹੈ ਬਿਲਕੁਲ। ਇੱਕ ਇਹ ਮੱਝ ਆ ਗਈ ਚੌਥੇ ਸੂਏ ਆ, ਕਹਿ ਆਪਾਂ ਤੀਜੇ ਸੂਏ ਵੀ ਸਕਦੇ ਹਾਂ ਇਹਨੂੰ। ਤੇ ਪੂਰੇ ਖੁੱਲੇ ਅੱਡਰ ਕੁਆਲਿਟੀ ਦੇ ਮਗਰ ਇਹਦੇ ਕੱਟੀ ਆ ਗਈ। ਕੱਟੀ ਦੀ ਵੀ ਆਪਾਂ ਪੂਰੀ ਡਿਟੇਲ ਦਿਖਾਵਾਂਗੇ, ਇਹਦੀ ਬਾਪ ਸਾਈਡ ਵੀ, ਦਾਦੀ ਸਾਈਡ ਵੀ ਕੱਟੀ ਦੀ ਦਿਖਾਵਾਂਗੇ। ਤੇ ਸੋਲਾਂ ਕਿਲੋ ਦੁੱਧ ਹੁਣ ਕੰਡੇ ਵਾਲਾ ਤਿਆਰ ਆ, ਛੇਵਾਂ ਸੱਤਵਾਂ ਦਿਨ ਇਹਨੂੰ ਸੂਈ ਨੂੰ ਆ। ਬਿਲਕੁਲ ਸਾਫ਼ ਅੱਡਰ ਹੈ ਇਹਦਾ ਮੱਝ ਦਾ। ਵੀਰ ਕੋਲੇ ਸਾਰੀਆਂ ਵੀਹ ਪਲੱਸ ਵਾਲੀਆਂ ਮੱਝਾਂ, ਇਹਦੇ ਥੱਲੇ ਬਾਈ ਤੇਈ ਕਿਲੋ ਦੁੱਧ ਸੀਗਾ। ਤੇ ਦੋ ਲੱਖ ਚਾਲੀ ਹਜ਼ਾਰ ਰੁਪਏ ਰੇਟ ਇਹਦਾ, ਦੇਣ ਲੈਣ ਜਿਸ ਕਿਸੇ ਵੀਰ ਨੇ ਲੈਣੀ ਹੋਵੇ ਕੰਟੈਕਟ ਕਰ ਸਕਦੇ ਹੋ ਤੁਸੀਂ। ਪੂਰਾ ਖੁੱਲਾ ਕੱਦ ਆ, ਚਵਾਈ ਇਹਦੀ ਮੱਝ ਦੀ ਹਜ਼ਾਰ ਮੱਝ ਹੋਊ, ਇੱਕ ਨੰਬਰ ਦੀ ਚਵਾਈ ਹਜ਼ਾਰ ਮੱਝਾਂ ਚੋਂ ਤਾਂ ਹਜ਼ਾਰ ਚੋਂ ਇੱਕ ਮੱਝ ਦੀ ਇਹੋ ਜਿਹੀ ਚਵਾਈ ਹੁੰਦੀ ਹੈ ਜਿਹੋ ਜਿਹੀ ਇਹਦੀ ਹੈਗੀ। ਮਗਰ ਕੱਟੀ ਹੈ ਇਹਦੀ, ਵੀਹ ਬੁੱਲ ਸੀਗਾ ਜਿਹੜਾ ਇਹ ਕੱਟੀ ਦਾ ਬਾਪ ਵੀਹ ਬੁੱਲ ਦਾ ਸੀਮਨ ਸੀਗਾ ਰੱਖਿਆ, ਉਹਦਾ ਕੱਟਾ ਸੀ, ਉਹਦੇ ਕੱਟੇ ਤੋਂ ਡਾਇਰੈਕਟ ਕ੍ਰਾਸ ਆਏ। ਤੇ ਇਹਦੀ ਕੱਟੀ ਹੈ ਜਿਹੜੀ ਮਗਰ ਇਹਦੀ ਦਾਦੀ ਦੀ ਵੀ ਪੂਰੀ ਐ, ਮੰਨ ਕੇ ਚੱਲੋ ਵੀ ਸਤਾਈ ਅਠਾਈ ਕਿਲੋ ਦੁੱਧ ਦਾ ਪੀਕ ਲੈਵਲ ਆ। ਸਾਫ ਅੱਡਰ ਆ ਬਿਲਕੁਲ ਮੱਝ ਦਾ। ਵੀਰ ਕੋਲੇ ਸਾਰੀਆਂ ਮੱਝਾਂ ਹੀ ਬਾਈ ਤੇਈ ਕਿਲੋ ਤੋਂ ਘੱਟ ਕੋਈ ਮੱਝ ਨਹੀਂ ਹੈਗੀ। ਇੱਕ ਦੋ ਮੱਝਾਂ ਕੰਪੀਟੀਸ਼ਨ ਵੀ ਲੜੀਆਂ ਵਿੱਚ ਇਹਦੀ ਵੀਰ ਦੀਆਂ ਦੇਖੀਆਂ। ਇਹ ਕੱਟੀ ਆ, ਪੂਛ ਜ਼ਰੂਰ ਚਿੱਟੀ ਹੁੰਦੀ ਆ, ਬਲੱਡ ਲਾਈਨ ਇਹਦੀ ਵੀਸਵੇਂ ਦੀ ਆ। ਇਹਦੇ ਕੱਟੇ ਦੀ ਵੀ ਆਪਾਂ ਪਿੱਛੇ ਦੀ ਇਹਦੀ ਕੱਟੀ ਦੀ ਦਾਦੀ ਦੀ ਵੀਡੀਓ ਦਿਖਾਵਾਂਗੇ ਆਪਾਂ। ਇਹ ਮੱਝ ਆ, ਇਹ ਵੀ ਪੂਰੀ ਲੰਬਾਈ 'ਚ ਆ ਮੱਝ, ਇਹ ਹੁਣ ਤਾਂ ਬੁੜੀ ਹੋ ਗਈ। ਹਰਿਆਣੇ 'ਚ ਵੀ ਇਹਦੀਆਂ ਦਸ ਦਸ ਲੱਖ ਦੀਆਂ ਵੀ ਮੱਝਾਂ ਤਿਆਰ ਹੋ ਕੇ ਵਿਕੀਆਂ ਹੋਈਆਂ ਇਹਦੀਆਂ। ਤੇ ਇਹ ਦੋ ਨੰਬਰ ਵਾਲੇ ਪਹਿਲੇ ਸੂਏ ਇਹ ਬੱਦਨੀ ਵਾਲੇ ਬਲੀ ਸਾਨ ਦੀ ਕੱਟੀ ਹੈ, ਇੱਕ ਤੀਜੇ ਨੰਬਰ ਵਾਲੀ ਆ। ਇਹ ਕੰਪੀਟੀਸ਼ਨ 'ਚ ਵੀ ਲੜੀ ਸੀਗੀ, ਆਪਾਂ ਤੋਂ ਹੀ ਗਈ ਹੋਈ। ਇਹਦਾ ਬਾਈ ਤੇਈ ਕਿਲੋ ਦੁੱਧ ਆਊ, ਉੱਥੇ ਗਾ ਕੇ ਜੀ ਜੂ ਨਹੀਂ ਲਾਇਆ ਨੇ, ਉੱਨੀ ਕਿਲੋ ਦੁੱਧ ਫਿਰ ਵੀ ਕੱਢਦਾ, ਚੌਥੇ ਪੰਜਵੇਂ ਨੰਬਰ 'ਤੇ ਆ ਗਈ ਸੀਗੀ। ਇਹ ਥੋੜ੍ਹੀ ਜਿਹੀ ਮੱਝ ਬੱਚੇ ਲੈਣ ਵਾਸਤੇ ਰੱਖੀ ਹੈ। ਦੂਜੇ ਸੂਏ ਝੋਟੀ ਹੁਣ ਸੂਣਾਗਾ, ਜਿਹੜੀ ਵਿੱਚ ਖੜੀ ਹੁਣ ਵਿਚਾਲੇ। ਇਹ ਪਹਿਲੇ ਸੂਏ ਨੇ ਬੱਦਣੀ ਕਲਾਂ ਵਾਲੇ ਬਲੀ ਸਾਹਣ ਦੀ ਆ, ਸਤਾਰਾਂ ਕਿਲੋ ਦੁੱਧ ਦਿੱਤਾ ਸੀ। ਇਹ ਹਰਿਆਣੇ ਤੋਂ ਲਿਆਇਆ ਵੀਰ ਮੇਰਾ, ਉਧਰੋਂ ਹੀ ਕਹਿੰਦੀਆਂ ਕੱਟੀਆਂ ਬਹੁਤ ਟੌਪ ਦੀਆਂ ਤਿਆਰ ਹੋਈਆਂ ਹੋਈਆਂ ਨੇ, ਕਾਫੀ ਮੁੱਲ 'ਚ ਤੇਜ਼ ਵਿਕੀਆਂ ਦੀਆਂ ਕੱਟੀਆਂ, ਬਲੱਡ ਲਾਈਨ ਬਹੁਤ ਟੌਪ ਦੀ ਹੈ, ਬੱਚੇ ਲੈਣ ਵਾਸਤੇ ਰੱਖੀ ਹੈ ਝੋਟੀ। ਇਹ ਹੁਣ ਸੇਲ ਵਾਸਤੇ ਦੋ ਲੱਖ ਚਾਲੀ ਹਜ਼ਾਰ ਰੁਪਏ ਰੇਟ ਆ। ਮਗਰ ਇਹਦੇ ਕੱਟੀ ਹੈਗੀ, ਕੱਟੀ ਦੀ ਵੀ ਤੁਹਾਨੂੰ ਜਿਹੜੀ ਕੱਟੀ ਦੀ ਦਾਦੀ ਹੈਗੀ, ਤੁਹਾਨੂੰ ਆਹ ਹੁਣ ਫੋਟੋ ਚੱਲ ਰਹੀ ਹੈ ਕੱਟੀ ਦੀ ਦਾਦੀ ਦੀ ਆ। ਤੇ ਆਪਣੇ ਮਿੱਤਰ ਪਿਆਰੇ ਨੇਗੇ ਬਾਦਲ ਪਿੰਡ, ਉੱਥੇ ਖੜੀ ਆ, ਸਤਾਈ ਅਠਾਈ ਕਿਲੋ ਦੁੱਧ ਦਿੰਦੀ ਆ ਇਹ। ਤੇ ਛੇ ਮਹੀਨੇ ਦੀ ਗੱਭਣ, ਥੱਲੇ ਵੀ ਥੱਲੇ ਵੀਹ ਕਿਲੋ ਦੁੱਧ ਹੁੰਦਾ। ਇਹਦੇ ਆਪਾਂ ਕੱਟਾ ਰੱਖਿਆ ਸੀ ਵੀਹ ਦਾ, ਵੀਹ ਦੇ ਕੱਟੇ ਦਾ ਉਹ ਜਿਹੜਾ ਕੱਟਾ ਡਾਇਰੈਕਟ ਕ੍ਰਾਸ ਹੋਈ ਹੈ ਜੀ ਤੋਂ ਇਹ ਮੱਝ ਕੱਟੀ ਹੈ ਜਿਹਦੀ, ਉਹ ਆਪਣੇ ਮਿੱਤਰ ਪਿ ਇਸੇ ਮੱਝ ਦਾ ਕੱਟਾ ਆਪਾਂ ਨੰਗਲ ਕਲਾਂ ਆਪਣੇ ਮਿੱਤਰ ਪਿਆਰੇ ਸੀ ਉਹਨਾਂ ਨੂੰ ਦਵਾਤਾ ਸੀਗਾ। ਤੇ ਨੰਗਲ ਕਲਾਂ ਤੋਂ ਜਿਹੜਾ ਕੱਟਾ ਦਵਾਇਆ ਸੀ, ਜਿਹੜੀ ਹੁਣ ਮੱਝ ਸੂਈ ਆ, ਉਸੇ ਸਾਹਣ ਤੋਂ ਡਾਇਰੈਕਟ ਕ੍ਰਾਸ ਆ ਇਹ, ਇਸੇ ਮੱਝ ਤੋਂ।
ਇਹ ਮੱਝ ਆ ਜਿਹੜੀ ਹੁਣ ਦਿਖਾ ਰਿਹਾ ਸਕਰੀਨ ਤੇ ਤੁਹਾਨੂੰ, ਇਹ ਜਿਹੜੀ ਕੱਟੀ ਹੈਗੀ ਮਗਰ, ਉਹਦੀ ਦਾਦੀ ਦੀ ਫੋਟੋ ਹੈ। ਇਹ ਡਾਇਰੈਕਟ ਕ੍ਰਾਸ ਹੋਈ ਹੋਈ ਹੈ ਇਹਦੇ ਇਹ ਮੱਝ ਦੇ ਕੱਟੇ ਤੋਂ ਇਹ। ਜਿਸ ਕਿਸੇ ਵੀਰ ਨੇ ਲੈਣੀ ਹੋਵੇ, ਕੰਟੈਕਟ ਕਰੋ, ਸਕਰੀਨ ਤੇ ਨੰਬਰ ਚੱਲ ਰਿਹਾ। ਮੱਝ ਦਾ ਰੇਟ ਹੈਗਾ ਦੋ ਲੱਖ। ਜੇ ਕਿਸੇ ਵੀਰ ਨੇ ਨਹੀਂ ਵੀ ਰੱਖਣੀ, ਆਪਾਂ ਇਹ ਮੱਝ ਦੀ ਕੱਟੀ ਘੱਟੋ ਘੱਟ ਵਧੀਆ ਤਿਆਰ ਕਰ ਲਏ ਵੀਰ, ਦੁੱਧੋਂ ਹਟਦੀ ਮੱਝ ਦੇ ਆਪਾਂ ਸੱਤਰ ਤੋਂ ਲੈ ਕੇ ਅੱਸੀ ਹਜ਼ਾਰ ਰੁਪਏ ਤੱਕ ਖਰੀਦ ਵੀ ਕਰ ਲਾਂਗੇ। ਪੂਛ 'ਚ ਇਹਦੀ ਥੋੜ੍ਹੀ ਚਿੱਟੀ ਆ, ਵੀਹ ਸਮਾਂ ਜਿਹੜੀ ਵੀਹ ਸਮੇਂ ਦੀ ਬਲੱਡ ਲਾਈਨ ਆ, ਪੂਛ ਥੋੜ੍ਹੀ ਚਿੱਟੀ ਹੁੰਦੀ ਆ, ਪਰ ਦੁੱਧ ਨੂੰ ਬਹੁਤ ਸਤਾਰਾਂ ਅਠਾਰਾਂ ਕਿਲੋ ਦੇ ਪਹਿਲੇ ਸੂਏ ਦੁੱਧ ਕੱਢਣ ਵਾਲੀਆਂ ਕੱਟੀਆਂ ਨਹੀਂ, ਉਹਦੀ ਬਲੱਡ ਲਾਈਨ ਦੁੱਧ ਵਾਲੇ ਪਾਸੇ ਬਹੁਤ ਚੰਗੀ ਆ। ਜਿਸ ਕਿਸੇ ਵੀਰ ਨੇ ਲੈਣੀ, ਕੰਟੈਕਟ ਕਰ ਸਕਦੇ ਹੋ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।